ਬੱਸ ਸਟੈਂਡ ਫਗਵਾੜਾ ਨਜ਼ਦੀਕ ਇੱਕ ਬਜ਼ੁਰਗ ਵਿਅਕਤੀ ਨੂੰ ਇੱਕ ਪ੍ਰਾਈਵੇਟ ਬੱਸ ਨੇ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਨਾਲ ਬਜ਼ੁਰਗ ਦੀ ਮੌਕੇ ਤੇ ਹੀ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਵਿਅਕਤੀ ਬੱਸ ਸਟੈਂਡ ਵੱਲ ਮੁੜਨ ਲੱਗਾ ਸੀ ਤਾਂ ਬੱਸ ਦੇ ਪਿਛਲੇ ਟਾਇਰਾਂ ਹੇਠ ਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਸਾਰੀ ਜਾਂਚ ਕਰਨ ਤੋਂ ਬਾਅਦ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਫਗਵਾੜਾ ਵਿਖੇ ਭਿਜਵਾ ਦਿੱਤਾ। ਮ੍ਰਿਤਕ ਦੀ ਪਹਿਚਾਣ ਅਮਰਚੰਦ ਵਾਸੀ ਟੋਡਰਪੁਰ ਹੁਸ਼ਿਆਰਪੁਰ ਵਜੋਂ ਹੋਈ ਹੈ। Welcome Punjab ਤੋਂ ਨਰੇਸ਼ ਪਾਸੀ ਇੰਦਰੀ ਸ਼ਰਮਾ ਦੀ ਰਿਪੋਰਟ।
ਅੱਜ ਮੈਂ ਥਾਣਾ ਵਿੱਚ ਹਾਜ਼ਰ ਸੀਗਾ ਤੇ ਇੱਕ ਟੈਲੀਫੋਨ ਟ੍ਰੈਫਿਕ ਦਫ਼ਤਰ ਤੋਂ ਵਸੂਲ ਹੋਇਆ ਸੀਗਾ ਕਿ ਬੱਸ ਇਹ ਬੱਸ ਸਟੈਂਡ ਦੇ ਨਜ਼ਦੀਕ ਇੱਕ ਐਕਸੀਡੈਂਟ ਹੋ ਗਿਆ ਹੈਗਾ ਤੇ ਮੌਕੇ 'ਤੇ ਪੁੱਜੋ, ਜਿਸ 'ਤੇ ਮੌਕੇ 'ਤੇ ਪੁੱਜੇ ਜੀ। ਟ੍ਰੈਫਿਕ ਦਫ਼ਤਰ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਣਾ ਪਾਇਆ ਗਿਆ। ਮ੍ਰਿਤਕ ਦਾ ਨਾਂ ਅਮਰਚੰਦ ਵਾਸੀ ਟੋਡਰਪੁਰ ਹੈ ਜੀ।
ਇਹ ਸਰ ਮੌਕੇ ਤੇ ਐਕਸੀਡੈਂਟ ਡੈਥ ਹੋ ਗਈ ਸੀ ਮੁੰਡੇ ਦੀ?
ਹਾਂ, ਤਸਦੀਕ ਹੋਇਆ ਕਿ ਮੌਕੇ 'ਤੇ ਹੀ ਹੋ ਗਈ ਸੀਗੀ।
ਤੇ ਡੈਥ ਹੋਣ ਦਾ ਕਾਰਨ ਸਾਹਮਣੇ ਆਇਆ ਕੁਛ, ਐਕਸੀਡੈਂਟ ਹੋਇਆ ਹੈਗਾ?
ਦੱਸਦੇ ਵੀ ਟਾਇਰ ਪਿਛਲੇ ਟਾਇਰ ਦੇ ਥੱਲੇ ਆਇਆ ਹੈਗਾ ਜੀ।
ਹੂੰ ਹੂੰ ਨਹੀਂ, ਜਿਹੜੇ ਬਜ਼ੁਰਗ ਦੀ ਡੈਥ ਹੋਈ ਹੈ ਇਹਨਾਂ ਦੀ, ਉਹ ਕਿਹੜੀ ਜਗ੍ਹਾ ਤੋਂ ਆਏ ਸੀ?
ਉਹ ਦੱਸਦੇ ਵੀ ਬ- ਬਣੇ ਅੰਦਰ ਬੱਸ ਸਟੈਂਡ ਦੇ ਅੰਦਰ ਵੜ ਰਿਹਾ ਸੀਗਾ ਜੀ।
ਹੂੰ ਤੇ ਉਹਦੇ ਘਰ ਦੇ ਨਾਲ ਇਤਲਾਹ ਹੋ ਗਈ?
ਉਹਨਾਂ ਘਰ ਦੇ ਇਤਲਾਹ ਹੋ ਗਈ, ਜੋ ਆ ਰਹੇ ਜੀ।
ਹੂੰ।
ਉਹਨਾਂ ਦੇ ਬਿਆਨ ਜਿਹਦਾ ਬਿਆਨ ਦੇਣਗੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਤੇ ਬੱਸ?
ਬੱਸ ਕਬਜ਼ੇ 'ਚ ਹੈ ਜੀ।
ਕਿਹੜੀ ਕੰਪਨੀ ਦੀ ਬੱਸ ਹੈ ਜੀ?
ਇਹ ਹੈਗੀ ਜੀ ਮੋਹਾਲੀ ਬੱਸ ਸਰਵਿਸ ਜੀ।
ਮੋਹਾਲੀ। ਤੇ ਬੱਸ ਚਾਲਕ?
ਬੱਸ ਚਾਲਕ ਕਾਬੂ ਹੈ ਜੀ।
ਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਆ?
ਬੱਸ ਦੇ ਆਉਣ ਤੇ ਜੀ ਜੋ ਬਿਆਨ ਦੇਣਗੇ ਜੀ, ਕਾਰਵਾਈ ਅਮਲ 'ਚ
ਤੇ ਤੇ ਡੈਡ ਬੋਡੀ ਜੀ?
ਡੈਡ ਬੋਡੀ ਮੋਰਚਰੀ ਵਿੱਚ ਹੀ ਪਈ ਹੈਗੀ ਜੀ।